ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਵਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰੇ ਕੰਟੈਕਟ ਨੰਬਰ ਦੋਸਤੋ ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਹਨ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇਹਦੇ ਵਿੱਚ ਇੱਕ ਇੱਕ ਆਪਾਂ ਤੁਹਾਨੂੰ nili ravi ਦੀ ਜਿਹੜੀ ਝੋਟੀ ਵਿਖਾਵਾਂਗੇ। ਬਿਲਕੁਲ ਸੂਣ ਦੇ ਦੋਸਤੋ ਬਿਲਕੁਲ ਨੇੜ ਹੈਗਾ। ਇੱਕ ਮੋਹਰਾ ਨਸਲ ਦੇ ਵਿੱਚ ਦੋਸਤੋ ਜਿਹੜੀ ਝੋਟੀ ਵੀਰ ਹੋਣਾ ਦੇ ਕੋਲ ਸੇਲ ਵਾਸਤੇ ਅਵੇਲੇਬਲ ਹੈਗੀ ਆ। ਐਮ ਉਨੱਤੀ ਦੀ ਬੱਚੀ ਆ। ਬਾਕੀ ਜਾਣਕਾਰੀ ਜਿਹੜੀ ਆਪਾਂ ਵੀਰ ਹੋਣਾ ਦੇ ਕੋਲੋਂ ਹੀ ਲਵਾਂਗੇ ਫੁੱਲ। ਸੋ ਜਿਹੜਾ ਏਰੀਆ ਦੋਸਤੋ ਪਿੰਡ ਝੱਤਰਾ, ਤਹਿਸੀਲ ਜੀਰਾ, ਜਿਹੜਾ ਜ਼ਿਲ੍ਹਾ ਇਸ ਨੂੰ ਫਿਰੋਜ਼ਪੁਰ ਪੈਂਦਾ ਹੈ। ਜੀਰੇ ਤੋਂ ਦੋਸਤੋ ਬਿਲਕੁਲ ਮੋਗਾ ਰੋਡ ਦੋਸਤੋ ਝੱਤਰਾ ਰੋਡ ਪੈਂਦਾ। ਜਿਹੜਾ ਝੱਤਰਾ ਪਿੰਡ ਆ ਦੋਸਤੋ ਪੰਜ ਕਿਲੋਮੀਟਰ ਦੀ ਦੂਰੀ ਆ ਤੇ ਮੋਗੇ ਤੋਂ ਤਕਰੀਬਨ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਦੋਸਤੋ ਜਿਹੜਾ ਇਹ ਪਿੰਡ ਸਥਿਤ ਆ।
ਮੋਗੇ ਤੋਂ ਅਠਾਰਾਂ ਕਿਲੋ ਆ, ਜੀਰੇ ਤੋਂ ਪੰਜ।
ਸੋ ਨਾਲ ਲੱਗਦੇ ਪਿੰਡ ਦੋਸਤੋ ਤਲਵੰਡੀ ਮੰਗੇ ਖਾਂ, ਜੱਲੇ ਖਾਂ, ਸੁੱਖੇ ਵਾਲਾ ਪਿੰਡ ਨਾਲ ਹੀ ਹੈ, ਮਨਾਵਾ ਪਿੰਡ ਬਿਲਕੁਲ ਨਾਲ ਹੀ ਹੈ ਦੋਸਤੋ। ਹੋਰ ਲਾਗੇ ਬੰਨੇ ਹੋਰ ਵੀ ਪਿੰਡ ਲੱਗਦੇ ਹਨ ਦੋਸਤੋ, ਬੰਡਾਲਾ, ਸਨੇਰ, ਬਿਲਕੁਲ ਦੌਲਤਪੁਰਾ ਉੱਚਾ, ਮਨਸੂਰ ਦੇਵਾ ਨਾਲ ਨਾਲ ਲੱਗਦੇ ਦੋਸਤੋ ਪਿੰਡ ਵੀ ਹਨ। ਸੋ ਆਪਾਂ ਗੱਲਬਾਤ ਜਿਹੜੀ ਵੀਰ ਹੋਣਾ ਦੇ ਨਾਲ ਗੱਲਬਾਤ ਕਰ ਲਵਾਂਗੇ, ਪੁੱਛ ਲਾਂਗੇ ਇਸ ਝੋਟੀ ਦੀ ਕੀ ਡਿਟੇਲ ਹੈਗੀ ਆ, ਕਿੰਨਾ ਸਮਾਂ ਜਿਹੜਾ ਇਸ ਦੇ ਸੂਣ ਦੇ ਵਿੱਚ ਅੱਜ ਤੋਂ ਪਿਆ ਹੈਗਾ। ਚੱਲਦੇ ਹਾਂ ਵੀਰ ਹੋਣਾ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਈਏ।
ਨਾਮ ਰੈਂਪਾ ਜੀ, ਪਿੰਡ ਝੱਤਰੇ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਹੈ ਜੀ, ਠੀਕ ਹੈ ਵੀਰੇ। ਤੇ ਵੀਰੇ ਆਪਣੇ ਕੋਲ ਜਿਹੜਾ ਇਹ ਪਸ਼ੂ nili ravi ਦੇ ਵਿੱਚ ਝੋਟੀ ਆਪਣੇ ਕੋਲ ਸੇਲ ਵਾਸਤੇ ਆ ਜੀ, ਤੇ ਕਿੰਨਾ ਕੁ ਟਾਈਮ ਹਜੇ ਪਿਆ ਸੂਣ ਦੇ ਵਿੱਚ ਨੂੰ?
ਹਾਂਜੀ ਹਾਂਜੀ। ਇਹ ਲੈ ਜੂ ਹਫ਼ਤਾ ਜੀ।
ਹਫਤਾ ਲੈ ਜਾਏਗੀ। ਤੇ ਪਹਿਲੇ ਨਹੀਂ ਸੂਣ ਜਾ ਰਹੀ ਹੈ ਜੀ?
ਹਾਂਜੀ, ਪਹਿਲੀ ਵਾਰੀ।
ਹੈ ਵੀ ਦੋ ਲਾਣਾ, ਦੋ ਥਣੀ ਆ, ਦੋ ਥਣੀ ਆ ਜੀ।
ਹਾਂਜੀ, ਦੋ ਥਣੀ ਹੈ, ਦੋ ਥਣੀ। nili ravi ਦੋ ਥਣੀ ਹੈ।
ਠੀਕ ਹੈ ਜੀ। ਸੋ ਕਿਸਾਨ ਵੀਰੋ ਨੋਟ ਜ਼ਰੂਰ ਕਰ ਲਿਓ, ਦੋ ਥਣੀ ਹੈਗੀ ਆ। ਕਈ ਮੇਰੇ ਵੀਰ ਚਾਹਵਾਨ ਸੀਗੇ ਕਾਫੀ ਟਾਈਮ ਤੋਂ ਖਰੀਦਣ ਦੇ। ਦੁੱਲ ਝੋਟੀ ਆ ਦੋਸਤੋ, ਦੋ ਥਣੀ ਆ। ਜਿਸ ਜਿਸ ਵੀਰ ਭਰਾ ਨੂੰ ਪਸੰਦ ਹੋਵੇ ਉਹ ਜ਼ਰੂਰ ਵੀਰ ਹੋਣਾ ਦੇ ਨਾਲ ਸੰਪਰਕ ਕਰ ਸਕਦੇ ਆ। ਤੇ ਬਾਈ ਇੱਕ ਆਪਣੇ ਜਿਹੜੇ ਕੰਟੈਕਟ ਨੰਬਰ ਨੇ ਉਹ ਬੋਲ ਕੇ ਜ਼ਰੂਰ ਦੱਸ ਦਈਏ।
ਅਠਾਨਵੇਂ ਇੱਕ ਛਿਆਲੀ ਚੁਹੱਤਰ ਨੌ ਅਠਾਹਠ।
ਹਾਂਜੀ, ਠੀਕ ਹੈ ਵੀਰੇ। ਤੇ ਬਾਕੀ ਪਿੰਡ ਝੱਤਰੇ ਵਿੱਚ ਹੀ ਆ ਜੀ ਆਪਣੀ ਇਹ ਮੱਝ ਹੈ ਨਾ?
ਹਾਂਜੀ ਹਾਂਜੀ, ਪਿੰਡ ਝੱਤਰੇ। ਹਾਂਜੀ ਹਾਂਜੀ।
ਠੀਕ ਆ। ਸੋ ਵੀਰ ਜੀ ਤਕਰੀਬਨ ਤੁਸੀਂ ਦਿਨ ਤਾਂ ਦੱਸਦੇ ਵੀ ਹਫਤਾ ਕੁ ਲੈ ਜਾਏਗੀ, ਹਫਤਾ ਲੈ ਜਾਏਗੀ।
ਹਾਂਜੀ, ਹਫ਼ਤਾ ਲੈ ਜਾਣਾ ਜੀ।
ਤੇ ਵੀਰ ਜੀ ਜਿਹੜੇ ਸੀਮਨ ਤੋਂ ਅੱਗੇ ਗੱਭਣ ਹੈਗੀ ਆ, nili ravi ਦਾ ਅੱਗੇ ਸੀਮਨ ਰੱਖਿਆ ਗਿਆ?
ਹਾਂਜੀ, nili ravi ਤੋਂ ਗੱਭਣ ਹੈ ਜੀ। ਐਨ ਆਰ ਤਿੰਨ ਸੌ ਉਨਾਹਠ ਤੋਂ ਗੱਭਣ ਆਈ ਹੈ।
ਠੀਕ ਆ। ਸੋ ਦੋਸਤੋ ਨੋਟ ਕਰ ਸਕਦੇ ਹੋ, ਐਨ ਆਰ ਤਿੰਨ ਸੌ ਉਨਾਹਠ ਸੀਮਨ ਜਿਹੜਾ ਸਰਕਾਰੀ ਸੀਮਨ ਆ ਦੋਸਤੋ, ਟੈਗ ਵੀ ਲੱਗਾ ਹੈ ਕੰਨ ਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਉਸ ਤੋਂ ਜਿਹੜੀ ਇਹ ਝੋਟੀ ਗੱਭਣ ਹੈਗੀ ਆ। ਤੇ ਵੀਰ ਜੀ ਬਾਕੀ ਉਮਰ ਤਕਰੀਬਨ ਕਿੰਨੀ ਕੁ ਹੋਵੇਗੀ?
ਉਮਰ ਇਹਦੀ ਹੈਗੀ ਹੈ ਸਾਢੇ ਤਿੰਨ ਚਾਰ ਦੇ ਵਿੱਚ ਹੈ ਜੀ, ਸਾਢੇ ਤਿੰਨ ਤੋਂ ਚਾਰ ਦੇ ਵਿੱਚ।
ਸਾਢੇ ਤਿੰਨ ਤੋਂ ਚਾਰ ਸਾਲ। ਠੀਕ ਆ, ਸਾਢੇ ਤਿੰਨ ਤੋਂ ਚਾਰ ਸਾਲ ਦੀ ਜਿਹੜੀ ਦੋਸਤੋ ਏਜ ਹੈਗੀ ਆ ਝੋਟੀ ਦੀ।
ਹਾਂਜੀ
ਤੇ ਪਹਿਲਾ ਸੂਆ ਸੂਣ ਜਾ ਰਹੀ ਹੈ ਨਾ ਜੀ?
ਹਾਂਜੀ, ਪਹਿਲਾ ਸੂਆ। ਇਹ ਥੋੜੀ ਵੱਡੀ ਹੋ ਕੇ ਬਣੀ ਹੈ।
ਠੀਕ ਆ, ਠੀਕ ਆ, ਠੀਕ ਆ। ਬਾਕੀ ਦੋਸਤੋ ਜਿਹੜਾ ਸਿੰਗ ਸੁੰਗ ਆ ਉਸ ਵੇਖ ਸਕਦੇ ਹੋ, ਕੱਦ ਬਹੁਤ ਸੋਹਣਾ ਹੈਗਾ, ਵੀ ਛੋਟੀ ਜੀ ਨਹੀਂ ਹੈਗੀ ਝੋਟੀ, ਕੱਦ ਕਾਠ ਦੇ ਵਿੱਚ ਵੀ ਸੋਹਣੀ ਆ। ਬਾਕੀ ਜਿਹੜੀ ਦੋ ਥਣੀ ਆ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ।
ਦੋ ਥਣ ਦੋਸਤੋ, ਬਾਕੀ ਜਿਹੜਾ ਸੂਣ ਦੇ ਵਿੱਚ ਹਫਤੇ ਦਾ ਵੀਰ ਹੋਣਾ ਟਾਈਮ ਦੱਸਿਆ ਤੇ ਹਫਤੇ ਤੋਂ ਕੋਈ ਦੋ ਦੋ ਤਿੰਨ ਦਿਨ ਉੱਪਰ ਲੈ ਕੇ ਜਾ ਸਕਦੀ ਹੈ।
ਉੱਪਰ ਵੀ ਲੈ ਸਕਦੇ ਹਾਂ ਜੀ, ਅਗਲੇ ਦੇ ਘਰ ਜਾਣ ਦਾ ਪਤਾ ਨਹੀਂ, ਚਾਰਾਂ ਦਿਨਾਂ ਸੂਬੀ ਉਹ ਹਫਤਾ ਸਾਡੇ ਹਿਸਾਬ ਨਾਲ ਹਫਤਾ ਲੈ ਜੂਗੀ।
ਹਾਂਜੀ ਬਿਲਕੁਲ। ਬਾਕੀ ਦੋਸਤੋ ਜਿਹੜੀ ਸਫੇਦੀ ਉਹ ਥੋੜ੍ਹੀ ਜਿਹੀ ਢਿੱਡ ਤੇ ਤੁਸੀਂ ਮਾੜੀ ਵੇਖ ਸਕਦੇ ਹੋ ਵੱਧ ਹੈਗੀ ਆ। ਬਾਕੀ nili ravi ਦੇ ਵਿੱਚ ਦੋਸਤੋ ਇਹ ਝੋਟੀ ਆ, ਚੰਗੀ ਅੱਖ ਉੱਖ ਆ ਦੋਸਤੋ, ਮਨਕਣੀ ਅੱਖ ਆ, ਵੇਖ ਸਕਦੇ ਹੋ। ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਆ, ਬਿਲਕੁਲ ਰਿੰਗ ਸਿੰਗ ਟਾਈਪ ਦੋਸਤੋ ਲੱਗਾ ਸਿੰਗ, ਵਾਈਟ ਸਿੰਗ ਆਉਂਦਾ ਇੱਕ ਪਾਸੇ, ਡਬਲ ਸ਼ੇਡਡ ਵਿੱਚ ਹੈਗਾ ਬਲੈਕ।
ਡਬਲ ਸ਼ੇਡ ਦੋਨੇ ਵਾਈਟ ਤੇ ਬਲੈਕ ਆ ਜੀ, ਦੋਨੋਂ ਵਾਈਟ ਬਲੈਕ ਸਿੰਗ ਆ ਜੀ।
ਬਿਲਕੁਲ ਜੀ ਬਿਲਕੁਲ, ਠੀਕ ਆ। ਤੇ ਬਾਕੀ ਵੀਰੇ ਕੀ ਇਹਦਾ ਮੁੱਲ ਰੱਖਿਆ ਹੋਇਆ ਤੇ ਕੀ ਡਿਮਾਂਡ ਆਪਾਂ ਰੱਖੀ ਹੋਈ ਇਹਦੀ?
ਡਿਮਾਂਡ ਵੀ ਆਪਾਂ ਇੱਕ ਵੀਹ ਰੱਖ ਮੰਗਦੇ ਆ ਜੀ।
ਇੱਕ ਵੀਹ।
ਹਾਂਜੀ, ਮਾਣ ਤਾਣ ਵਿੱਚੋਂ ਕਰਾਂਗੇ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਜਿਹੜਾ ਮੁੱਲ ਆ ਵੀਰ ਉਹਨਾਂ ਨੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਇਸ ਝੋਟੀ ਦਾ ਰੱਖਿਆ। ਤੁਸੀਂ ਆਪਦੇ ਹਿਸਾਬ ਨਾਲ ਪੁੱਗਦਾ ਪੜਤੇ ਵਾਲਾ ਰੇਟ ਵੀ ਲਗਾ ਸਕਦੇ ਹੋ, ਘਰੇ ਪਹੁੰਚ ਕੇ ਤਸੱਲੀ ਕਰ ਸਕਦੇ ਹੋ, ਵੇਖ ਸਕਦੇ ਹੋ, ਚਿੱਪ ਕੇ ਵੇਖ ਸਕਦੇ ਹੋ। ਸਮਾਂ ਹਜੇ ਪਿਆ ਸੂਣ ਦੇ ਵਿੱਚ, ਬਾਕੀ ਤਸੱਲੀ ਆਪਦੀ ਜਿਹੜੀ ਮੌਕੇ 'ਤੇ ਤੁਸੀਂ ਪਹੁੰਚ ਕੇ ਕਰਕੇ ਜਿਹੜਾ ਰੇਟ ਮੁੱਲ ਕਰ ਸਕਦੇ ਹੋ ਬਾਈ ਹੋਰਾਂ ਦੇ ਨਾਲ। ਪੜਤੇ 'ਚ ਹੋਵੇਗਾ ਜਿਹੜਾ ਤੁਹਾਡਾ ਮਤਲਬ ਕਿ ਮੁੱਲ ਆਪਸ ਵਿੱਚ ਬਣਦਾ ਹੋਇਆ ਤਾਂ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਵੀਰ ਇੱਕ ਰੇਪਾ ਵੀਰ ਜੀ ਇਹਦੇ ਜਿਹੜੇ ਕੰਟੈਕਟ ਨੰਬਰ ਨੇ ਤੁਹਾਡੇ, ਉਹ ਵੀ ਬੋਲ ਕੇ ਜ਼ਰੂਰ ਦੱਸ ਦਈਏ।
ਅਠਾਨਵੇਂ ਇੱਕ ਛਿਆਲੀ ਚੁਹੱਤਰ ਨੌ ਸੌ ਅਠਾਹਠ, ਅਠਾਨਵੇਂ ਇੱਕ ਛਿਆਲੀ ਚੁਹੱਤਰ ਨੌ ਸੌ ਅਠਾਹਠ।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਵੀਰੇ। ਠੀਕ ਆ। ਸੋ ਵੀਰ ਜੀ ਇਹਨੂੰ ਇੱਕ ਵਾਰੀ ਖੋਲ ਕੇ ਆਪਾਂ ਜ਼ਰੂਰ ਦਿਖਾ ਦਈਏ ਵੀਰਾਂ ਨੂੰ।
ਚਲਾ ਦਿੰਦੇ।
ਬਾਕੀ ਦੋਸਤੋ ਸਮਾਂ ਕੁਛ ਵੀ ਨਹੀਂ ਹੈ ਰਹਿ ਗਿਆ ਗਾ, ਤਕਰੀਬਨ ਇੱਕ ਹਫ਼ਤੇ ਦਾ ਵਨ ਵੀਕ ਦਾ ਸਮਾਂ ਹੈਗਾ। ਵੀਰ ਹੋਣਾ ਦੇ ਦੱਸਣ ਅਨੁਸਾਰ ਪਸ਼ੂ ਕਿਤੇ ਨਾ ਕਿਤੇ ਪਹਿਲਾਂ ਨਾ ਸੂਣ ਜਾ ਰਿਹਾ, ਦੋ ਦਿਨ ਉੱਪਰ ਵੀ ਲੈ ਕੇ ਜਾ ਸਕਦਾ, ਦੋ ਦਿਨ ਪਹਿਲਾਂ ਵੀ ਸੂ ਸਕਦਾ ਤੁਹਾਡੇ ਕਿੱਲੇ 'ਤੇ ਜਾਂਦਿਆਂ। ਸੋ ਜਿਹੜਾ ਸਮਾਂ ਪ੍ਰੋਪਰ ਜਿਹੜਾ ਇੱਕ ਹਫ਼ਤੇ ਦਾ ਪਿਆ ਹੈਗਾ। ਬਾਕੀ ਦੋਸਤੋ ਹਵਾਨਾ ਥਣ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ, ਬਿਲਕੁਲ ਦੋ ਥਣ ਦੋਸਤੋ, ਸੂਹ ਤੇ ਨਿਸ਼ਾਨ ਪ੍ਰੋਪਰ ਹਵਾਨੇ ਤੇ ਨਿਸ਼ਾਨ ਤੁਹਾਨੂੰ ਮਿਲ ਜਾਵੇਗਾ। ਜਿਹੜੀ ਸਫੇਦੀ ਇੱਕ ਵਾਰੀ ਫਿਰ ਦੱਸ ਦੇਣਾ, ਜਿਹੜੀ ਵਾਈਟਨੈਸ ਆ, ਲੈ ਵੀਰ ਜੀ ਮੋੜ ਦਈਏ, ਜਿਹੜੀ ਵਾਈਟਨੈਸ ਆ ਥੋੜ੍ਹੀ ਜਿਹੀ ਵੱਧ ਹੈਗੀ ਹੈ ਲੱਤਾਂ ਤੋਂ ਥੱਲੜੇ ਪੇਟ ਵਾਲੇ ਪਾਸੇ ਧੁੰਨ ਤੋਂ, ਬਾਕੀ ਨਿਸ਼ਾਨਾਂ ਦੇ ਵਿੱਚ ਦੋਸਤੋ ਜਿਹੜੀ ਹੈਗੀ ਹੈ। ਥਣ ਲੇਵਾ ਦੋਸਤੋ ਸੋਹਣਾ, ਇੱਕ ਹਫ਼ਤੇ ਦੇ ਸਮੇਂ ਦੇ ਦੌਰਾਨ ਥਣ ਲੇਵਾ ਹੋਰ ਵੀ ਬਣਾ ਕੇ ਜਿਹੜਾ ਤਿਆਰ ਕਰ ਲੈਣਾ। ਠੀਕ ਹੈ ਜੀ, ਬੰਨ ਲਓ। ਠੀਕ ਆ। ਬਾਕੀ ਵੀਰ ਜੀ ਦੁੱਧ ਦੀ ਆਪਾਂ ਜੇ ਗੱਲ ਕਰੀਏ ਤੇ ਦੋ ਥਣੀ ਹੈਗੀ ਆ ਝੋਟੀ, ਤੇ ਕਿੰਨਾ ਕੁ ਦੁੱਧ ਪਾ ਪਾ ਦਿੰਦੀ ਸੀ ਆਪਣਾ?
ਇਹ ਗਿਆਰਾਂ ਬਾਰਾਂ ਕਿਲੋ ਦਾ ਪਹਿਲੇ ਦਊਗੀ ਜੀ।
ਅੱਛਾ, ਤੇ ਮਦਰ ਦਾ ਇਹਦਾ ਕੋਈ ਰਿਕਾਰਡ ਆਪਣੇ ਕੋਲ ਮਦਰ ਰਹੀ ਹੋਵੇ?
ਮਦਰ ਹੈਗੀ ਸੀਗੀ ਚੌਦਾਂ ਪੰਦਰਾਂ ਕਿਲੋ ਸੀਗਾ ਜੀ।
ਚੌਦਾਂ ਪੰਦਰਾਂ ਕਿਲੋ ਦਿੰਦੀ ਰਹੀ ਆਪਣੇ ਕੋਲ।
ਹਾਂਜੀ ਹਾਂਜੀ, ਮਦਰ ਇਹਦੀ।
ਠੀਕ ਆ, ਤੇ ਸੋਹਣੀ ਆਸ ਕੀਤੀ ਜਾਂਦੀ ਇਹ ਤੋਂ।
ਹਾਂਜੀ ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਇਹ ਸੀ ਵੀਰ ਹੋਣਾ ਦੇ ਕੋਲ ਝੋਟੀ ਦੁੱਲ, ਦੋ ਥਣੀ ਝੋਟੀ ਆ। ਜਿਹੜੇ ਜਿਹੜੇ ਮੀਰ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ, ਖਰੀਦਣ ਦੇ ਚਾਹਵਾਨ ਹੋਵੋ ਤੁਸੀਂ, ਵੀਰ ਹੋਣਾ ਦੇ ਜਿਹੜੇ ਸੰਪਰਕ ਨੰਬਰ ਨੇ ਆਪਾਂ ਵੀਡੀਓ ਦੇ ਵਿੱਚ ਚੱਲਦੇ ਵੀ ਕਰਾਂਗੇ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਇਹ ਜਿਹੜੀ ਝੋਟੀ ਖਰੀਦ ਸਕਦੇ ਹੋ। ਬਾਕੀ ਬਹੁਤ ਵਧੀਆ ਖੂਬਸੂਰਤ ਹੈਗੀ ਦੋਸਤੋ, ਜਿਹੜੀ ਬਣਤਰ ਆ, ਬਣਾਵਟ ਵੀ ਕਾਫੀ ਜ਼ਿਆਦਾ ਸੋਹਣੀ ਆ, ਪਿੱਠ ਪੂੜਾ ਸੋਹਣਾ ਹੈਗਾ, ਰਾਜੀ ਬਾਜੀ ਪੂਰੀ ਝੋਟੀ ਆ। ਸੋ ਇੱਕ ਵੀਰ ਹੋਣਾ ਦੇ ਕੋਲ ਜਿਹੜੀ ਕੱਟੀ ਹੈਗੀ ਆ ਦੋਸਤੋ, ਝੋਟੀ ਆ, ਬਿਲਕੁਲ ਸੋਹਣੀ ਕੱਦ ਕਾਠੀ ਵਿੱਚ ਹੈਗੀ, ਇਹਦੇ ਬਾਰੇ ਵੀ ਆਪਾਂ ਪੁੱਛ ਲੈਂਦੇ ਆ। ਸੋ ਵੀਰ ਜੀ, ਇਹ ਕਿੰਨੀ ਕੁ ਏਜ ਹੈਗੀ ਇਸ ਝੋਟੀ ਦੀ?
ਇਹ ਡੇਢ ਸਾਲ ਦੀ ਆ ਜੀ।
ਡੇਢ ਸਾਲ ਦੀ ਹੈ ਜੀ।
ਹਾਂਜੀ ਹਾਂਜੀ, ਖੀਰੀ ਆ ਮੂੰਹ।
ਮੂੰਹ ਅਜੇ ਫਿਰ ਖੀਰੀ ਹੈ ਨਾ? ਮੂੰਹ ਖੀਰੀ ਆ।
ਹਾਂਜੀ।
ਤੇ ਬੱਚੀ ਕਿਹੜੇ ਸਾਣ ਦੀ ਹੋਵੇਗੀ?
ਐਮ ਉਨੱਤੀ ਦੀ ਆ ਜੀ ਇਹ।
ਐਮ ਉਨੱਤੀ ਆ।
ਹਾਂਜੀ।
ਐਮ ਉਨੱਤੀ ਦੋਸਤੋ, ਇਸ ਦਾ ਜਿਹੜਾ ਫਾਦਰ ਹੈਗਾ ਬਿਲਕੁਲ ਜੈਡ ਬਲੈਕ ਹੈਗੀ ਆ। ਜੈਡ ਬਲੈਕ ਨਹੀਂ ਕਵਾਂਗਾ ਮੈਂ, ਕਿਉਂਕਿ ਮੱਥੇ ਤੋਂ ਲੈ ਕੇ ਸਾਰਾ ਇਨ ਬਿਨ ਜਿਹੜਾ ਕਾਲਾ ਹੈਗਾ ਬਲੈਕ 'ਚ ਆ।
ਥੋੜੀ ਜਿਹੀ
ਜਿਹੜੀ ਪੂਛ ਆ ਤਿੰਨ ਤੋਂ ਚਾਰ ਇੰਚ ਜਿਹੜੀ ਪਿੱਛੋਂ ਤੁਸੀਂ ਵੇਖ ਸਕਦੇ ਹੋ ਵਾਈਟ ਹੈਗੀ ਆ। ਬਾਕੀ ਐਮ ਉਨੱਤੀ ਦੀ ਇਹ ਬੱਚੀ ਹੈਗੀ ਆ। ਤੇ ਮੈਂ ਇਹਦਾ ਵੀਰ ਜੀ ਜਿਹੜਾ ਮਦਰ ਦਾ milk ਕਿੰਨਾ ਕਰਿਆ ਹੋਵੇਗਾ?
ਉਹ ਵੀ ਚੌਦਾਂ ਪੰਦਰਾਂ ਕਿਲੋ ਇਹਦੀ ਮਦਰ ਵੀ। ਬਹੁਤ ਡਬਲ ਸੀ ਇਹਦੀ ਮਦਰ ਜਿਹੜੀ ਸੀ।
ਠੀਕ ਆ। ਅੱਛਾ, ਉਹ ਜੈਡ ਬਲੈਕ ਸੀਗੀ,
ਹਾਂਜੀ, ਪੂਰੀ ਜੈਡ ਬਲੈਕ ਉਹਦੀ, ਇੱਥੇ ਪੂਛ ਵਾਈਟ ਆ, ਉਹਦੀ ਵਾਈਟ ਨਹੀਂ ਸੀ।
ਵਾਈਟ ਵੀ ਨਹੀਂ ਸੀਗੀ।
ਹਾਂਜੀ, ਉਹਦੀ ਪੂਰੀ ਬਲੈਕ।
ਐਮ ਉਨੱਤੀ ਦਾ ਕਿਤੇ ਨਾ ਕਿਤੇ ਜਿਹੜਾ ਰਿਜ਼ਲਟ ਉਹ ਵੇਖਣ ਦੇ ਵਿੱਚ ਆਇਆ ਵੀ ਦੋ ਤਿੰਨ ਚਾਰ ਇੰਚ ਜਿਹੜੇ ਪੂਛ ਦੇ ਪਿੱਛੇ ਵਾਲ ਆ ਜਾਂਦੇ ਆ।
ਹਾਂਜੀ ਹਾਂਜੀ, ਵਾਈਟ ਆ ਜੀ।
ਠੀਕ ਆ, ਠੀਕ ਆ। ਤੇ ਵੀਰ ਜੀ, ਇਹਦੀ ਜਿਹੜੀ ਡਿਮਾਂਡ ਆ, ਮੁੱਲ ਕੀ ਕਰਦੇ ਪੰਜ ਦੇ ਸਮੇਂ?
ਇਹਦਾ ਤੀਹ ਹਜ਼ਾਰ ਰੁਪਈਆ ਜੀ।
ਤੀਹ ਹਜ਼ਾਰ ਆ ਜੀ।
ਹਾਂਜੀ, ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ, ਘਰ ਆਏ ਦਾ ਮਾਨਤਾਨ ਆਪਾਂ ਜ਼ਰੂਰ ਕਰਾਂਗੇ।
ਬਾਕੀ ਲੈ ਦੇ ਮੌਕੇ ਤੇ ਲੈਸ ਮਾਨਤਾਨ ਹੋ ਜਾਣਗੇ। ਠੀਕ ਆ, ਠੀਕ ਆ। ਸੋ ਦੋਸਤੋ, ਤੀਹ ਹਜ਼ਾਰ ਰੁਪਈਆ ਜਿਹੜਾ ਇਸ ਕੱਟੀ ਝੋਟੀ ਦਾ ਜਿਹੜਾ ਮੁੱਲ ਹੈਗਾ, ਪੰਦਰਾਂ ਮਹੀਨੇ, ਸੋਲਾਂ ਮਹੀਨੇ ਜਾਂ ਡੇਢ ਸਾਲ ਦੀ ਤੁਸੀਂ ਤਕਰੀਬਨ ਤਕਰੀਬਨ ਏਜ ਮੰਨ ਕੇ ਚੱਲ ਸਕਦੇ ਹੋ। ਮੂੰਹੋਂ ਖੀਰੀ ਆ। ਬਾਕੀ ਸਿੰਗ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ, ਬਿਲਕੁਲ ਰਾਊਂਡ ਸ਼ੇਪ ਦੇ ਵਿੱਚ ਦੋਸਤੋ ਕੁੰਡਾ ਕੀਤਾ ਸਿੰਗ, ਬਿਲਕੁਲ ਕੁੰਡਾ ਚੂਰ ਸਿੰਗ ਬਣਾ ਕੇ ਜਿਹੜਾ ਤਿਆਰ ਕਰ ਲੇਗੀ। ਮਦਰ ਦਾ ਵੀ ਸਿੰਗ ਕਾਫੀ ਵਧੀਆ ਸੀ ਇਹਦੇ।
ਹਾਂਜੀ ਹਾਂਜੀ, ਇਸ ਤਰ੍ਹਾਂ ਪੂਰਾ ਗੋਲ ਸੀਗਾ ਜੀ ਇਹਦਾ ਵੀ।
ਠੀਕ ਆ ਵੀਰੇ, ਠੀਕ ਆ। ਬਾਕੀ ਦੋਸਤੋ ਚਾਰ ਥਣ ਨੇ, ਚਾਰੇ ਥਣਾਂ ਦੀ ਬਣਤਰ ਤੁਸੀਂ ਵੇਖ ਸਕਦੇ ਹੋ। ਵੱਟ ਵੁੱਟ ਸੋਹਣੀ ਆ, ਝੋਲੀ ਵਧੀਆ ਅੱਜ ਦੇ ਸਮੇਂ ਦੇ ਵਿੱਚ। ਬਾਕੀ ਝੋਟੀ ਤਕਰੀਬਨ ਦੋਸਤੋ ਛੇ ਮਹੀਨੇ ਦੇ ਨੇੜੇ ਤੇੜਾ ਬਣਨ ਨੂੰ ਤਿਆਰ ਆ। ਛੇ ਮਹੀਨੇ ਦੇ ਦੌਰਾਨ ਡਬਲ ਹੋ ਜਾਣੀ ਝੋਟੀ, ਟੀਕਾ ਲੈ ਲੇਗੀ। ਇਹ ਆਈ ਤੁਸੀਂ ਕਰਵਾ ਸਕਦੇ ਹੋ। ਜਿਸ ਮੇਰੇ ਵੀਰ ਭਰਾ ਨੂੰ ਮੋਹਰਾ ਦੇ ਵਿੱਚ ਦੋਸਤੋ ਝੋਟੀ ਖਰੀਦਣੀ ਹੋਵੇ, ਤੁਸੀਂ ਬਾਈ ਹੋਰਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਐਮ ਉਨੱਤੀ ਦੀ ਇੱਕ ਵਾਰੀ ਫਿਰ ਦੱਸ ਦਿੰਦੇ ਆ ਜੀ, ਬੱਚੀ ਐਮ ਉਨੱਤੀ ਦੀ ਬਾਈ ਹੋਰਾਂ ਦੇ ਕੋਲ। ਅੱਗੇ ਹੋਰ ਵੀ ਕੱਦ ਕਾਠੀ ਸੋਹਣਾ ਕਰੇਗੀ, ਕਿਉਂਕਿ ਅਜੇ ਏਜ ਵੀ ਬਿਲਕੁਲ ਡੇਢ ਕੁ ਸਾਲ ਦੀ ਆ। ਢਾਈ ਸਾਲ ਦੇ ਦੌਰਾਨ ਦੋਸਤੋ ਜਿਹੜੀ ਇੱਕ ਸਾਲ ਦਾ ਸਮਾਂ ਪਿਆ ਹੈਗਾ, ਬਾਡੀ ਬਣਤਰ ਜਿਹੜੀ ਹੋਰ ਵੀ ਬਣ ਕੇ ਤਿਆਰ ਹੋ ਜਾਣੀ ਇਸ ਦੀ। ਠੀਕ ਆ। ਸੋ ਬਾਈ ਰਿੰਪਾ ਜੀ, ਇੱਕ ਵਾਰੀ ਜਿਹੜੇ ਕੰਟੈਕਟ ਨੰਬਰ ਨੇ ਆਪਣੇ ਵੀਰਾਂ ਨੂੰ ਫਿਰ ਬੋਲ ਕੇ ਜ਼ਰੂਰ ਦੱਸ ਦਈਏ।
ਅਠਾਨਵੇਂ ਇੱਕ ਛਿਆਲੀ ਚੁਹੱਤਰ ਨੌ ਸੌ ਅਠਾਹਠ।
ਠੀਕ ਹੈ ਵੀਰ ਜੀ। ਤੇ ਬਾਕੀ ਵੀਰ ਜੀ, ਜਿਹੜੀ ਆਪਣੀ ਇਹ ਝੋਟੀ ਆ nili ravi ਦੀ, ਇਹਦੇ ਵਿੱਚੋਂ ਵੀ ਲੈਸ ਮਾਨਤਾਨ ਹੋਵੇਗਾ ਨਾ?
ਹਾਂਜੀ ਹਾਂਜੀ, ਘਰ ਆਏ ਦਾ ਮਾਨਤਾਨ ਆਪਾਂ ਕਰਾਂਗੇ।
ਤੇ ਖੁੱਲ੍ਹ ਕੇ ਕਰਦੇ, ਕਿਉਂਕਿ ਵੀਰ ਜੀ ਇਹਨਾਂ ਵੀ ਜਿਹਨੇ ਮਾਨਤਾਨ ਨਾਲ ਅੱਗੇ ਲੈ ਕੇ ਜਾਣੀ ਹੋਵੇ ਚੀਜ਼, ਤੇ ਘਰੇ ਰੱਖਣ ਨੂੰ ਬਹੁਤ ਵੀਰ ਸ਼ੌਕੀਨ ਨੇ ਜਿਹੜੇ ਆਂਦੇ ਆ ਵੀ ਦੋ ਦੋ ਥਣੀ ਝੋਟੀ ਚਾਹੀਦੀ ਆ।
ਹਾਂਜੀ, ਕੋਈ ਗੱਲ ਨਹੀਂ ਘਰ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂਜੀ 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 ਹਾਂਜੀ, ਕਈ ਵਾਰ ਘਰ ਰੱਖਣ, ਸਾਡੇ ਕੋਲ ਤਾਂ ਪਸ਼ੂ ਥੋੜ੍ਹਾ ਜ਼ਿਆਦਾ ਕਰਕੇ ਤਾਂ ਹੀ ਵੇਚਣੀ ਲੱਗੀ ਆ, ਨਹੀਂ ਤਾਂ ਤਾਂ ਇੱਕ ਸ਼ੌਂਕ ਨਾਲ ਰੱਖੀ ਸੀ ਘਰੇ ਜੀ।
ਹਾਂਜੀ, ਠੀਕ ਆ ਜੀ, ਠੀਕ ਆ। ਸੋ ਦੋਸਤੋ, ਇਹ ਸੀ ਵੀਰ ਹੁਣਾਂ ਦੇ ਕੋਲ ਦੋ ਐਨੀਮਲ। ਦੋਵੇਂ ਐਨੀਮਲ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਦਿੱਤੇ ਆ। ਡਿਟੇਲ ਆਪਾਂ ਵੀਰ ਹੁਣਾਂ ਦੇ ਪਾਸੋਂ ਪੁੱਛ ਕੇ ਆ ਤੁਹਾਡੇ ਰੂਬਰੂ ਕਰ ਦਿੱਤੀ ਆ। ਪਸੰਦ ਹੋਵੇ ਚੀਜ਼, ਦਿਲ ਨੂੰ ਲੱਗੀ ਹੋਵੇ, ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਹੋ, ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।